ਅੱਜ ਹੈਗੀ ਇਹਨਾਂ ਦੀ ਇੰਟਰਵਿਊ। ਮੈਂ ਕਿਹਾ ਜੀ ਜੋ ਮਰਜ਼ੀ ਹੋ ਜਾਵੇ, ਮੈਂ ਵੀ ਨਾਲ ਜਾਣਾ ਤੁਹਾਡੇ ਅੱਜ ਇੰਟਰਵਿਊ ਤੇ। ਕਹਿੰਦੇ ਤੇਰਾ ਉੱਥੇ ਕੋਈ ਕੰਮ ਨਹੀਂ। ਮੈਂ ਕਿਹਾ ਨਹੀਂ, ਮੈਂ ਤਾਂ ਫੇਰ ਵੀ ਜਾਊਂਗੀ। ਤੇ ਮੈਨੂੰ ਬੋਲੇ, ਕਹਿੰਦੇ ਉੱਠ ਜਾ ਫੇਰ, ਤਿਆਰ ਹੋਣ ਦੇ ਵਿੱਚ ਟਾਈਮ ਲਾਊਂਗੀ, ਜੇ ਨਾਲ ਸਾਡੇ ਜਾਣਾ ਆ ਵੀ, ਨਹੀਂ ਤਾਂ ਫਿਰ ਅਸੀਂ ਲੇਟ ਹੋ ਜਾਣਾ। ਮੈਂ ਕਿਹਾ ਟਾਈਮ ਹੋਣ ਨੂੰ ਤਿਆਰ, ਮੈਂ ਨਹੀਂ, ਮੈਂ ਕਿਹਾ ਟਾਈਮ ਲਾਂਦੀ ਹੈਗੀ ਤਿਆਰ ਹੋਣ ਲਈ, ਮੈਂ ਕਿਹੜਾ ਇੱਥੇ ਮੇਕਅਪ ਕਰਨ ਬੈਠਣਾ ਆ। ਤੇ 8-10 ਮਿੰਟਾਂ ਦੇ ਵਿੱਚ ਮੈਂ ਤਿਆਰ ਹੋ ਗਈ। ਮੈਂ ਕਿਹਾ ਦੇਖੋ ਜੀ, ਤੁਸੀਂ ਬੋਲਦੇ ਪਏ ਸੀ ਲੇਟ ਕਰਨਾ, ਪਰ ਤੁਹਾਡੇ ਸਭ ਤੋਂ ਪਹਿਲਾਂ ਮੈਂ ਤਿਆਰ ਹੋਈ ਆ। ਇੱਧਰ ਸਾਹਿਬ ਵੀ ਹੋ ਗਏ ਆ ਤਿਆਰ। ਤੇ ਮੰਨਤ ਜਲਦੀ ਜਲਦੀ ਆਪਣੇ ਪਾਪਾ ਨੂੰ ਚੇਨ, ਐਨਕਾਂ ਤੇ ਕੜਾ ਫੜਾਉਂਦੀ ਪਈ ਸੀ। ਕਹਿੰਦੀ ਪਾਪਾ ਕੋਈ ਸਮਾਨ ਰਹਿ ਨਾ ਜਾਵੇ। ਤੇ ਅਸੀਂ ਸਾਰੇ ਜਣੇ ਤਿਆਰ ਹੋ ਕੇ, ਮੈਂ ਕਿਹਾ ਆਜੋ ਆਜੋ ਹੁਣ ਜਲਦੀ ਨਿਕਲ ਆਓ ਰੂਮ ਤੋਂ ਬਾਹਰ, ਵੀ ਲਿਫਟ ਵੀ ਆ ਗਈ ਹੈ। ਤੇ ਅਸੀਂ ਸਾਰੇ ਬੈਠ ਗਏ ਗੱਡੀ ਦੇ ਵਿੱਚ।
ਅਸੀਂ ਸੁਸਾਇਟੀ ਤੋਂ ਬਾਹਰ ਨਿਕਲੇ, ਭਾਜੀ ਹੁਣੀ ਕਰਦੇ ਪਏ ਸੀ ਸਾਡਾ ਵੇਟ,
ਜਿਨ੍ਹਾਂ ਨੇ ਅੱਜ ਇੰਟਰਵਿਊ ਕਰਨੀ ਆ ਗੋਪੀ ਲੋਂਗੀਏ ਦੀ। ਉਹ ਦੇਖੋ ਸਾਹਮਣੇ ਆਂਦੀ ਪਈ ਆ ਬਲੈਕ ਗੱਡੀ। ਗੱਡੀ ਦੇ ਉੱਤੇ ਪੜ੍ਹੋ ਵੀ ਕਿਹੜੇ ਚੈਨਲ ਵਾਲੇ ਆ, ਉਹ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਦੱਸਿਓ। ਤੇ ਹੁਣ ਅਸੀਂ ਚੱਲਦੇ ਆ ਸਟੂਡੀਓ। ਰਸਤੇ ਜਾਂਦੇ ਜਾਂਦੇ ਮੈਂ ਕਿਹਾ ਦੇਖੋ ਬਿਲਡਿੰਗਾਂ ਦੇ ਪਿੱਛੇ ਇਦਾਂ ਹੋਇਆ ਜਿੱਦਾਂ ਬਰਫ਼ ਪਈ ਹੁੰਦੀ ਆ, ਵੀ ਬੱਦਲ ਬਹੁਤ ਸੋਹਣਾ ਲੱਗਦਾ ਪਿਆ, ਜਿੱਦਾਂ ਬੱਦਲ ਦੀ ਝੱਗ ਜਿਹੀ ਬਣੀ ਆ। ਫੇਰ ਕੀ ਸੀ, ਸਾਰੇ ਜਣੇ ਮੇਰੀ ਇਹ ਗੱਲ ਸੁਣ ਕੇ ਹੱਸ ਪਏ। ਝੱਗ ਨੂੰ ਕਹਿੰਦਾ ਉੱਥੇ ਕਿਸੇ ਨੇ ਕੱਪੜੇ ਧੋਤੇ ਬਹਿ ਕੇ, ਜਿਹੜਾ ਕਹਿੰਦੇ ਉੱਥੇ ਸਾਬਣ ਦੀ ਝੱਗ ਆ ਜਾਣੀ ਆ। ਤੇ ਅਸੀਂ ਸਾਰੇ ਆ ਗਏ ਆ ਦਾ ਗੋਲਡਨ ਸਟੂਡੀਓ। ਇੱਥੇ ਹੋਣਾ ਅੱਜ ਇੰਟਰਵਿਊ। ਆ ਕੇ ਸਭ ਤੋਂ ਪਹਿਲਾਂ ਤਾਂ ਮੰਨਤ ਫਿਸ਼ ਵੱਲ ਚਲ ਗਈ ਕੈਮਰਾ ਲੈ ਕੇ, ਕਹਿੰਦੀ ਮੰਮਾ ਦੇਖੋ ਛੋਟੀ ਛੋਟੀ ਜਿਹੀ ਫਿਸ਼ ਕਿੰਨੀਆਂ ਆ। ਫਿਰ ਅਸੀਂ ਆ ਗਏ ਗੋਲਡਨ ਸਟੂਡੀਓ ਦੀ ਬੇਸਮੈਂਟ ਦੇ ਵਿੱਚ, ਜਿੱਥੇ ਬਣਾਇਆ ਹੋਇਆ ਸੀਗਾ ਸਟੂਡੀਓ, ਤੇ ਉਹ ਵੀ ਪੂਰਾ ਗੋਲਡਨ ਕਲਰ ਦਾ, ਇਸ ਕਰਕੇ ਦਾ ਗੋਲਡਨ ਸਟੂਡੀਓ ਨਾਮ ਆ। ਇਹਨਾਂ ਦਾ ਫਰਨੀਚਰ ਤੇ ਜੋ ਕੰਧਾਂ ਦੇ ਉੱਤੇ ਡਿਜ਼ਾਈਨ ਵਗੈਰਾ ਕੀਤਾ ਹੋਇਆ, ਸਾਰਾ ਗੋਲਡਨ ਕਲਰ ਦਾ ਆ। ਬਹੁਤ ਹੀ ਪਿਆਰੀ ਲੋਕੇਸ਼ਨ ਆ। ਤੇ ਇੱਧਰ ਭਾਜੀ ਹੁਣੀ ਵੀ ਆ ਗਏ ਆ, ਜਿਨ੍ਹਾਂ ਨੇ ਅੱਜ ਲੈਣਾ ਆ ਇੰਟਰਵਿਊ। ਤੇ ਦੂਜੇ ਭਾਜੀ ਹੁਣੀ ਇੰਨਾ ਸੈਟਅਪ ਲਾਉਂਦੇ ਪਏ ਆ ਲਾਈਟਿੰਗ ਦਾ ਤੇ ਮਾਈਕ ਦਾ। ਵੈਸੇ ਇੰਟਰਵਿਊ ਕਰਨਾ ਵੀ ਕੰਮ ਸੌਖਾ ਨਹੀਂ ਹੈਗਾ, ਜਿਹੜੇ ਜਿਹੜੇ ਸਵਾਲ ਪੁੱਛਦੇ ਨਾ, ਉਹਨਾਂ ਦਾ ਜਵਾਬ ਬਹੁਤ ਸੋਚ ਸਮਝ ਕੇ ਦੇਣਾ ਪੈਂਦਾ ਆ, ਕਿਉਂਕਿ ਤੁਹਾਡੀ ਨਿੱਕੀ ਜਿਹੀ ਗਲਤੀ ਤੁਹਾਡਾ ਬਹੁਤ ਨੁਕਸਾਨ ਕਰਵਾ ਸਕਦੀ ਆ। ਇੱਕ ਕਹਾਵਤ ਨਹੀਂ ਹੈਗੀ, ਕਹਿੰਦੇ ਤੀਰ ਕਮਾਨੋਂ ਤੇ ਬੋਲ ਜ਼ਬਾਨੋਂ ਨਿਕਲੇ, ਕਦੇ ਵਾਪਸ ਨਹੀਂ ਮੁੜਦੇ। ਤੇ ਸਾਰਾ ਸੈਟਅਪ ਲੱਗ ਗਿਆ ਆ, ਲਾਈਟਿੰਗ ਔਨ ਹੋ ਗਈ ਆ ਤੇ ਮਾਈਕ ਵੀ ਗਏ ਲੱਗ। ਹੁਣ ਹੋਣੀ ਹੈ ਇੰਟਰਵਿਊ ਸ਼ੁਰੂ। ਇੰਟਰਵਿਊ ਦੇ ਵਿੱਚ ਕੀ ਕੀ ਬੋਲਿਆ ਤਾਂ ਸਾਰਾ ਕੁਝ ਮੈਂ ਮਿਊਟ ਕਰ ਦਿੱਤਾ ਆ, ਇਹ ਤੁਸੀਂ ਸੁਣਿਓ ਜਦੋਂ ਪੋਡਕਾਸਟ ਫੁੱਲ ਆਊਗੀ YouTube ਦੇ ਉੱਤੇ, ਕਿਉਂਕਿ ਸਸਪੈਂਸ ਆ, ਜੇ ਮੈਂ ਹੀ ਦੱਸ ਦਿੱਤਾ ਆ ਤੇ ਇੰਟਰਵਿਊ ਵਾਲਿਆਂ ਦਾ ਕੀ ਫਾਇਦਾ ਹੋਣਾ। ਇੰਟਰਵਿਊ ਸ਼ੁਰੂ ਕਰਨ ਤੋਂ ਪਹਿਲਾਂ ਪੀਤੀ ਚਾਹ। ਚਾਹ ਤਾਂ ਬਹੁਤ ਜ਼ਰੂਰੀ ਆ ਪੰਜਾਬੀਆਂ ਲਈ, ਚਾਹ ਤੋਂ ਬਿਨਾਂ ਨਾ ਕੰਮ ਕੋਈ ਸ਼ੁਰੂ ਤੇ ਨਾ ਕੋਈ ਖਤਮ ਹੁੰਦਾ। ਤੁਹਾਡੇ ਸਭ ਨਾਲ ਗੱਲਾਂ ਬਾਤਾਂ ਕਰਦੇ ਹੋਏ ਇੰਟਰਵਿਊ ਖਤਮ ਵੀ ਹੋ ਗਈ ਆ। ਤੇ ਇੱਧਰ ਇਹ ਨੇ ਸਰਦਾਰ ਭਾਜੀ VIP fashion ਵਿਲੇ ਵਾਲੇ, ਇਹਨਾਂ ਦੀ ਸ਼ਾਪ ਤੇ ਵੀ ਤੁਹਾਨੂੰ ਲੈ ਕੇ ਜਾਊਂਗੀ ਮੈਂ। ਸਾਰੇ ਸਵਾਲਾਂ ਦੇ ਜਵਾਬ ਦੇ ਦਿੱਤੇ ਗੋਪੀ ਲੋਂਗੀਏ ਨੇ, ਤੁਸੀਂ ਇੰਟਰਵਿਊ ਦੇ ਵਿੱਚ ਸੁਣਿਓ। ਜਾਂਦੇ ਜਾਂਦੇ ਮੈਂ ਤੁਹਾਨੂੰ ਦੱਸ ਦਵਾਂ ਕਿ ਕਬੱਡੀ Song release ਹੋਇਆ, ਜਿਹਨੇ ਜਿਹਨੇ ਨਹੀਂ ਦੇਖਿਆ ਜਲਦੀ ਜਲਦੀ ਜਾ ਕੇ YouTube ਤੇ ਸਰਚ ਮਾਰਿਓ ਕਬੱਡੀ, ਬਹੁਤ ਹੀ ਸੋਹਣਾ ਗਾਣਾ ਆ। ਹੁਣ ਅਸੀਂ ਆ ਗਏ ਆ VIP fashion ਵਿਲੇ ਵਾਲਿਆਂ ਦੇ। ਗੋਪੀ ਲੋਂਗੀਏ ਨੂੰ ਬਸ ਦੋ ਜਣਿਆਂ ਦੇ ਕੱਪੜੇ ਪਸੰਦ ਆਉਂਦੇ, ਇੱਕ CK outfit ਵਾਲੇ, ਇੱਕ ਫੈਸ਼ਨ ਵਿਲੇ ਵਾਲੇ।
ਤੇ ਜ਼ਿਆਦਾਤਰ ਸ਼ੂਟਿੰਗ ਦੇ ਕੱਪੜੇ ਨਾ ਦੋਵਾਂ ਸ਼ਾਪ ਤੋਂ ਜਾਂਦੇ ਆ।
ਤੇ ਅੱਜ ਦੀ ਵੀਡੀਓ ਇੱਥੇ ਹੀ ਹੁੰਦੀ ਆ ਖਤਮ। ਬਾਏ ਬਾਏ, ਫਿਰ ਮਿਲਾਂਗੇ।